ਦਿਲ ਦਹਿਲਾਉਣ ਵਾਲੀ ਘਟਨਾ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਹਿਜ 150 ਰੁਪਏ ਪਿੱਛੇ ਢਾਬੇ ਵਾਲੇ ਦਾ ਕਰਤਾ ਕਤਲ। ਜੀ ਹਾਂ, ਦੱਸ ਦਈਏ ਕਿ ਪੰਜ ਛੇ ਨੌਜਵਾਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਢਾਬੇ ਦੇ ਉੱਤੇ ਜਿਹੜੇ ਨੇ ਰੋਟੀ ਖਾਣ ਵਾਸਤੇ ਛੇ ਲੋਕ ਆਉਂਦੇ ਨੇ, ਤਾਂ ਦੱਸ ਦਈਏ ਕਿ ਰੋਟੀ ਖਾਣ ਤੋਂ ਬਾਅਦ ਅਤੇ ਚਿਕਨ ਖਾਣ ਤੋਂ ਬਾਅਦ ਜਿਹੜਾ ਆ ਮੁੰਡੇ ਜਿਹੜਾ ਕੰਮ ਕਰ ਰਿਹਾ ਹੁੰਦਾ ਢਾਬੇ ਦੇ ਉੱਤੇ, ਉਸ ਵੱਲੋਂ ਜਿਹੜਾ ਆ 150 ਰੁਪਿਆ ਜਿਹੜਾ ਆ ਚਿਕਨ ਦਾ ਮੰਗਿਆ ਜਾਂਦਾ ਮੁੰਡਿਆਂ ਦੇ ਕੋਲੋਂ। ਤਾਂ ਇਸੇ ਚੀਜ਼ ਨੂੰ ਲੈ ਕੇ ਮੁੰਡਿਆਂ ਦੇ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ। ਤਾਂ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਪੰਜ ਛੇ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਜੋ ਕਿ ਢਾਬੇ ਦੇ ਉੱਤੇ ਕੰਮ ਕਰ ਰਿਹਾ ਹੁੰਦਾ, ਤਾਂ ਉਸ ਦਾ ਬੇਰਹਿਮੀ ਦੇ ਨਾਲ ਚਾਕੂ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਫਿਲਹਾਲ ਪੁਲਿਸ ਵੱਲੋਂ ਇਹ ਜਿਹੜਾ ਇਸ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਤਾਂ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ ਇਸ ਮਾਮਲੇ 'ਚ, ਤੁਹਾਨੂੰ ਵੀ ਦੱਸਦੇ ਹਾਂ।
ਉਹਨਾਂ ਨੂੰ ਇਹਦੀ ਇਤਲਾਹ ਮਿਲੀ ਸੀ ਮਾਰਕੀਟ ਉੱਥੇ ਕਿਸੇ ਦੇ ਚਾਕੂ ਮਾਰਿਆ ਉਹਨਾਂ ਦੇ ਵਰਕਰ ਦੇ, ਤੇ ਅਸੀਂ ਮੌਕੇ ਤੇ ਉੱਥੇ ਪੁੱਜੇ ਸੀ ਤੇ ਉਹ ਪਹਿਲਾਂ ਹੀ ਆਪਣਾ ਹਸਪਤਾਲ ਗਏ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ 40 ਕੁ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉੱਥੇ ਆਪਣਾ ਹਸਪਤਾਲ ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਸਰ, ਤੁਸੀਂ ਵੀ ਇਨਵੈਸਟੀਗੇਟ ਕਰਦੇ ਘਰ, ਮਾਮਲਾ ਕੀ ਸੀ ਇਹ?
ਇਹ ਕੋਈ ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ, ਰੋਟੀ ਖਾਣ ਆਏ ਸੀ ਉਹ ਤੇ ਉਹ ਪੈਸਿਆਂ ਦੇ ਪਿੱਛੇ ਹੋਇਆ।
ਕਾਰਨ ਕੀ ਸੀ ਇਹਨੂੰ?
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਸਾਰੇ।
ਕੀ ਲੱਗਦਾ ਸਰ, ਕੋਹਲੀ ਢਾਬੇ 'ਚ ਨਾ ਪਹਿਲਾਂ ਵੀ ਇੱਕ ਇਨਸੀਡੈਂਟ ਹੋਈ ਸੀ, ਫਾਇਰਿੰਗ ਲੱਗੀ ਸੀ, ਹੁਣ ਮੌਤ ਹੋ ਗਈ ਬੰਦੇ ਦੀ।
ਅੱਜ ਪੂਰੇ ਜਿਹੜੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਪੂਰੀ ਉਹ ਜਿਹੜਾ ਬੰਦੀ ਕਾਰਵਾਈ ਪੂਰੀ ਕਰਨ ਦਾ ਪਰਚਾ ਦਰਜ ਕਰਾਂਗੇ ਤੇ ਪੂਰੀ ਤਫਤੀਸ਼ ਕਰਨ ਤੇ ਲਿਆਵਾਂਗੇ।
ਕਿੱਦਾਂ ਦੀ ਕਾਰਵਾਈ ਕਰੋਗੇ ਹੁਣ ਸਰ?
ਉਹਦੀ ਮੌਤ ਹੋ ਗਈ ਹੈ, ਮਰਡਰ ਦਾ ਕੇਸ ਹੋਏਗਾ ਤੇ ਉਹਦਾ FIR ਦਰਜ ਕਰਕੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਵੇਂ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ।